ਓ ਛੁਰਲੀ, ਸਾਰਾ ਪਿੰਡ ਆਪਾਂ ਗਾਹ ਲਿਆ, ਬਿੱਲ ਕਿਸੇ ਨੇ ਤਾਰਿਆ ਨਹੀਂ ਹੈਗਾ ਗਾ। ਇੱਕ ਸਰਕਾਰ ਨੇ 600 ਯੂਨਿਟ ਮਾਫ਼ ਕਰ ਦਿੱਤੀ ਆ। ਆ ਵੇ ਆਪਾਂ ਇਹਨਾਂ ਦੀ ਕੁੰਡੀ ਫੜਦੇ ਆਂ, ਕੀ ਪਤਾ ਲੱਗੀ ਹੋਇਆ ਘਰ ਤੇ, ਨਾਲੇ ਨਾ ਬਿੱਲ ਕੱਢਦੇ ਆਂ ਤੇ ਨਾਲੇ ਆਪਾਂ ਨੂੰ 4 ਰੁਪਈਏ ਬਣ ਜਾਣਗੇ ਤੇ ਨਾਲੇ ਆਪਣੀ ਪ੍ਰਮੋਸ਼ਨ ਹੋ ਜਾਏਗੀ। ਚੱਲ ਆ ਜਾ ਯਾਰ। ਉਹ ਮੀਟਰ ਤੇ ਇਹਨਾਂ ਦਾ ਲੱਗਾ ਹੋਇਆ ਏ। ਚੱਲ ਇੱਕ ਵਾਰੀ ਇਹਨਾਂ ਦਾ ਬਿੱਲ ਤਾਂ ਵੇਖੀਏ ਕਿੰਨਾ ਏ। ਓਹੋ, ਆਪਣੀ ਮਸ਼ੀਨ ਤਾਂ ਯਾਰ ਉੱਥੇ ਹੀ ਰਹਿ ਗਈ ਗੁਰਦੁਆਰੇ ਪਈ, ਬਿੱਲ ਕੱਢਣਾ ਸੀ ਇਹਨਾਂ ਦਾ। ਜਾ, ਇਹਨਾਂ ਦੀ ਕੁੰਡੀ ਲੱਗੀ, ਜਾ ਅੰਦਰੋਂ ਕਿਸੇ ਨੂੰ ਆਵਾਜ਼ ਮਾਰ ਕੇ ਲੈ ਕੇ ਆ।
ਲੈ ਕੇ ਆਉਣਾ ਮਾਲਕ।
ਕੁੰਡੀ ਤਾਂ ਲੱਗੀ ਆ, ਚੱਲ ਕੋਈ 2000 ਰੁਪਈਆ ਵੀ ਲੈ ਲਾਂਗੇ ਇਹਨਾਂ ਤੋਂ।
ਚੱਲ ਯਾਰ, ਸਵੇਰ ਦੀ ਸਾਲੀ ਦਿਹਾੜੀ ਲੱਗ ਪਈ ਹੈਗੀ ਆ। ਸਾਲਾ ਸਵੇਰ ਦਾ ਭੈਣ ਸਾਲਾ ਭੁੱਖਾ ਮਰਿਆ ਪਿਆ ਹੈਗਾ। ਚੱਲ ਯਾਰ, ਘਰੇ ਜਾ ਕੇ ਸਾਲਾ ਰੋਟੀ ਖਾਣੇ। ਪਿੰਡ 'ਚ ਤਾਂ ਸਾਲਾ ਕੁੰਡੀਆਂ ਵੀ ਬੜੀਆਂ ਫੀਸ। ਚੱਲ ਯਾਰ ਚੱਲੀਏ। ਉਹ ਤੁਹਾਡੀ ਭੈਣ ਨੂੰ, ਸਾਲੇ ਬਿਜਲੀ ਮਹਿਕਮੇ ਵਾਲੇ ਕੰਜਰ ਦੇ ਆਏ ਹੋਏ ਆ। ਆ ਭੱਜ ਜਾ, ਭੱਜ ਜਾ। ਆ ਬੰਦੇ ਤਾਂ ਕਿੱਥੇ ਗਿਆ ਭੈਣ ਚੋ ਸਾਲਾ? ਫੋਨ ਕਿੱਥੇ ਗਿਆ ਫੋਨ? ਉਹ ਆ ਪਿਆ ਟੋਕਰੀ ਉਹਦਾ। ਚੱਲ ਇਹ ਘਰੇ ਸਾਲਾ ਬੰਦਾ ਤਾਂ। ਚੱਕ ਲੋ, ਚੱਕ ਲੋ, ਉਹ ਸਾਲੇ ਛੋਕਰੀ ਉਹਦੇ, ਚੱਕ ਲੋ ਫੋਨ। ਤੀਦੀ ਛੋਕਰੀ ਉਹਦੇ, ਚੱਕ ਲੋ ਫੋਨ। ਬੁੜੀ ਭੈਣ ਚੋ ਇੱਕ ਸਾਲੀ ਬੋਲਣ ਲੱਗ ਪੈਂਦੀ ਆ। ਹੈਲੋ, ਚੱਕ ਲੋ ਜਨਾਨੀਓ ਫੋਨ। ਹੈਲੋ, ਹੈਲੋ, ਓ ਛੇਤੀ ਛੇਤੀ ਨਾਲ ਕੁੰਡੀਆਂ ਲਾ ਦਿਓ ਤੇ ਏਸੀ ਬੰਦ ਕਰ ਦਿਓ, ਬਾਹਰ ਬਿਜਲੀ ਵਾਲੇ ਆਏ ਹੋਏ ਆ। ਬੂਹਾ ਨਾ ਖੋਲਿਓ ਬਸ, ਉਹ ਬਾਹਰ ਫਿਰਦੇ ਤੇ ਕੁੰਡੀ ਕੁੰਡੀ ਲਾ ਦਿਓ। ਤੇ ਮੈਂ ਤਾਂ ਜੇ ਕੁੰਡੀ ਨਾ ਲਾਈ ਤੇ ਮੈਂ ਫਸ ਗਿਆ ਏ। ਤੇ ਛੇਤੀ ਤੁਸੀਂ ਕੁੰਡੀ ਲਾ ਦਿਓ। ਹਾਂ, ਚੱਲ ਸਾਲਾ ਟੋਕਰੀ ਅੱਗੇ ਰੱਖੀਏ, ਇੱਥੋਂ ਖੜ ਕੇ ਸਾਲਾ ਦੇਖਦੇ ਆ।
ਓ ਖੋਲ ਲੋ ਬੂਹਾ ਕੋਈ। ਲੈ ਇੱਥੇ ਤੇ ਟੱਲੀ ਏ, ਆਪਾਂ ਟੱਲੀ ਵਜਾ ਲੈਂਦੇ ਆਂ। ਓ ਖੋਲ ਲੋ ਕੋਈ ਬੂਹਾ। ਸਾਲਾ ਬਿੱਲ ਦੇਣ ਤੋਂ ਇੰਨਾ ਡਰਦੇ ਆ। ਓ ਮਾਲਕ, ਮਾਲਕ ਜੀ।
ਹਾਂ, ਕੀ ਗੱਲ ਆ?
ਓ ਮਾਲਕ, ਕੋਈ ਬੂਹਾ ਹੀ ਨਹੀਂ ਖੋਲਦਾ ਪਿਆ।
ਓ ਆਇਆ, ਆਇਆ, ਆਇਆ ਵੇ, ਮੀਟਰ ਉੱਤੇ ਨਾ ਨੰਬਰ ਲਿਖਿਆ, ਆਪਾਂ ਨੇ ਫੋਨ ਲਾ ਲੈਨੇ। ਆਇਆ, ਆਇਆ, ਆਇਆ।
ਓ ਮਾਲਕ ਜੀ, ਕਿਸੇ ਨੇ ਬੂਹਾ ਹੀ ਨਹੀਂ ਖੋਲਿਆ।
ਓ ਕੋਈ ਨੀ, ਕੋਈ ਨੀ, ਆ ਵੇ ਉਹਨਾਂ ਦਾ ਨੰਬਰ ਲਿਖਿਆ, ਆਪਾਂ ਬਸ ਇਹਦੇ ਨੰਬਰ ਲਾ। ਓ ਸੀਰੀਅਲ ਨੰਬਰ ਆ। ਚੱਲ ਕੋਈ ਨੀ, ਆਪਾਂ ਨਾ ਤਾਰ ਖਿੱਚ ਦਿੰਨੇ, ਆਪੇ ਵੇਂਹਦੇ ਫਿਰਨਗੇ। ਓਹੋ, ਆ ਇੱਥੇ ਸਫਾਈ ਕਰਾਓ ਇਹਨਾਂ ਨੂੰ ਕਹਿ ਕੇ। ਆ ਬਸ ਤਾਰ ਖਿੱਚਤੀ, ਆਪੇ ਆਵਦੇ ਏਸੀ ਊਸੀ ਛਡਾ ਕੇ ਹੁਣ ਬੈਠੇ ਰਹਿਣਗੇ। ਚੱਲ ਕੋਈ ਨੀ, 10 ਮਿੰਟ ਬਹਿ ਜਾ, ਆਪੇ ਆਊ ਜਾਣਾ ਆਇਆ ਇੱਥੇ ਦਾ। ਚੱਲ ਕੋਈ ਨੀ ਯਾਰ, ਬਹਿ ਜਾ ਇੱਥੇ 10 ਮਿੰਟ, ਆਪੇ ਬਾਹਰ ਆਉਣਗੇ ਜਿੰਨਾ ਮੀਟਰ ਹੈਗਾ ਆ। ਆਹ ਕਿਉਂ ਝੱਗੀ ਪੜਾਈ ਫਿਰਦਾ? ਕਰ ਸਹੀ ਕਰਾ, ਇੰਨੀ ਤਨਖਾਹ ਤੇਰੀ। ਆਇਆ, ਆਇਆ, ਤੈਨੂੰ ਝੱਗੀ ਸਿਉਣ ਜਿੰਨੇ ਅੱਜ ਤੈਨੂੰ ਪੈਸੇ ਆਪਾਂ ਇੱਥੇ ਤੈਨੂੰ ਬਣਾ ਤੇ। ਆਇਆ, ਬਹਿ ਜਾ ਇੱਥੇ।
ਓ ਬਾਈ ਜੀ ਯਾਰ, ਮੈਂ ਦਿਹਾੜੀਦਾਰ ਬੰਦਾ ਯਾਰ, ਮੇਰਾ ਮੀਟਰ ਪੱਟ ਕੇ ਲੈ ਜਾਣਗੇ ਜੀ, ਆ ਜਾਓ ਜੀ।
ਕੋਨੀ ਕੋਨੀ ਨਹੀਂ ਪੱਟ ਕੇ ਲੈ ਕੇ ਜਾਂਦੇ ਯਾਰ।
ਆ ਜਾਓ ਬਾਈ ਜੀ ਛੇਤੀ।
ਕੌਣ ਪੱਟਦਾ ਮੀਟਰ?
ਮੈਂ ਪੱਟਦਾ ਮੀਟਰ, ਤੂੰ ਰੋਜੀ ਦੇ ਬੰਦੇ ਲੈ ਕੇ ਆਇਆ?
ਹਾਂ, ਮੈਂ ਰੋਜੀ ਦੇ ਬੰਦੇ ਲੈ ਕੇ ਆਇਆ ਓਏ।
ਐ ਰੋਜੀ ਦੇ ਬੰਦੇ ਲੈ ਕੇ, ਮੈਂ ਪੱਟਾਂ ਮੀਟਰ।
ਹਾਂ, ਨਹੀਂ ਯਾਰ, ਪੈਸੇ ਦੇ।
ਜਾ ਤੂੰ ਪੱਟ, ਜਾ ਤੂੰ ਪੱਟ।
ਕੋਈ ਪੈਸੇ ਨਹੀਂ ਤਾਂ ਮੀਟਰ ਪੱਟਣਾ। ਮੈਂ ਬਈ ਮੀਟਰ ਪੱਟ ਦੇਣਾ।
ਨਹੀਂ ਯਾਰ, ਪੈਸੇ ਕਰ ਲੈ ਯਾਰ।
ਜਾ ਪਹਿਲੇ।
ਓ ਯਾਰ, ਆਪਾਂ ਕਾਹਤੋਂ ਲੜਨਾ ਐਵੇਂ ਯਾਰ ਲੋਕਾਂ ਨਾਲ? ਆਪਾਂ ਮੀਟਰ ਪੱਟੀ ਇਹਨਾਂ ਲੋਕਾਂ ਤੋਂ।
ਬਈ ਯਾਰ, ਮੈਂ ਤਾਂ ਦੋ ਪੈਸੇ ਵੱਟਣਾ, ਮੈਂ ਜਿੱਥੇ ਜਾਣਾ ਤੂੰ ਆ ਨਾ, ਭੱਜ ਲਾ ਸਾਲਾ।
ਭੱਜ ਯਾਰ।
Oh, no, no, no.